ਕੰਮੀ, ਇਸ ਇੱਕ ਥਾਵੇਂ ਨਾ ਖਲੋ ਜਾ, ਇਹ ਜੇ ਦਾ ਚੁਰਾਹਾ ਏ। ਹਾਂ ਮਾਂ, ਮੈਨੂੰ ਅੱਜ ਦਾ ਸਾਰਾ ਸਬਕ ਯਾਦ ਏ। ਇਹ ਜੇ ਦਾ ਚੁਰਾਹਾ, ਇਹ ਟੈਲੀਫੋਨ ਦਾ ਨੰਬਰ। ਅੱਛਾ, ਮੈਂ ਹੋਰ ਸਭ ਕੁਝ ਭੁੱਲ ਜਾਵਾਂਗੀ, ਇਹ ਸਬਕ ਯਾਦ ਰੱਖਾਂਗੀ। ਮੈਂ ਤੇਰੇ ਪਿਤਾ ਜੀ ਨੂੰ ਕੀ ਲਿਖਾਂ? ਜੋ ਕੁਝ ਤੁਹਾਡਾ ਜੀਅ ਕਰਦਾ ਏ ਲਿਖ ਦਿਓ। ਪਰ ਮੈਂ ਇਹ ਨਹੀਂ ਆਖਦੀ ਕੰਮੀ ਕਿ ਤੂੰ ਜ਼ਰੂਰ ਉਸੇ ਲੜਕੇ ਨਾਲ। ਜੇ ਤੁਸਾਂ ਇੱਕ ਸੰਤਰੀ ਵਾਂਗ ਮੈਨੂੰ ਇਸ ਚੁਰਾਹੇ ਤੋਂ ਉਠਾਉਣ ਲਈ ਡੰਡਾ ਫੜ ਹੀ ਲਿਆ ਏ, ਤਾਂ ਫੇਰ ਭਾਵੇਂ ਕੋਈ ਸੜਕ ਹੋਵੇ ਜਿਹੜੀ ਪਹਿਲੋਂ ਸਾਹਮਣੇ ਆ ਜਾਏ। ਕੰਮੀ ਹੱਸ ਪਈ। ਮਾਂ ਨੂੰ ਜਾਪਿਆ ਕੰਮੀ ਦਾ ਹਾਸਾ ਇੱਕ ਬੱਦਲ ਵਾਂਗ ਸੀ ਤੇ ਅੱਜ ਉਹ ਤਕਦੀਰ ਦਿਆਂ ਉੱਚਿਆਂ ਪਹਾੜਾਂ ਨਾਲ ਟਕਰਾਉਣ ਲਈ ਤਿਆਰ ਹੋ ਗਿਆ ਸੀ। ਮਾਂ ਨੇ ਸਹਿਮ ਕੇ ਕੰਮੀ ਵੱਲ ਵੇਖਿਆ, ਜਿਵੇਂ ਉਹ ਆਖਦੀ ਪਈ ਹੋਵੇ, ਹਾਏ ਰੱਬਾ, ਕਿਤੇ ਇਹ ਹਾਸਾ ਕਣੀਓਂ ਕਣੀ ਨਾ ਹੋ ਜਾਵੇ। ਰੋਟੀ ਵੇਲਾ ਲੰਘ ਗਿਆ ਸੀ। ਸ਼ਾਮ ਦੀ ਚਾਹ ਦੇ ਆਹਰ ਵਿੱਚ ਅਜੇ ਥੋੜ੍ਹੀ ਜਿਹੀ ਦੇਰ ਸੀ। ਚੁੱਲ੍ਹੇ ਵਿੱਚ ਮੱਠਾ-ਮੱਠਾ ਸੇਕ ਸੀ। ਕੰਮੀ ਤੇ ਉਹਦੀਆਂ ਤਿੰਨ ਸਾਥੀ ਉਸਤਾਨੀਆਂ ਉਸ ਮੱਠੇ ਸੇਕ ਉੱਤੇ ਮਕਈ ਦੀਆਂ ਛੱਲੀਆਂ ਭੁੰਨਣ ਲੱਗ ਪਈਆਂ। ਬਾਹਰ ਬੀਬੀ ਕੋਈ ਤੁਹਾਡਾ ਮਹਿਮਾਨ ਆਇਆ ਏ, ਸਕੂਲ ਦਾਸੀ ਨੇ ਆਣ ਕੇ ਆਖਿਆ। ਚਾਰੇ ਜਣੀਆਂ ਉਹਦੇ ਵੱਲ ਤੱਕੀਆਂ, ਪਰ ਉਹ ਸਿਰਫ਼ ਕੰਮੀ ਵੱਲ ਵੇਖਦੀ ਪਈ ਸੀ। ਕਮਲ ਬੀਬੀ ਨੂੰ ਪੁੱਛਦਾ ਏ, ਦਾਸੀ ਨੇ ਵੇਰਵੇ ਨਾਲ ਆਖਿਆ। ਮੇਰਾ ਮਹਿਮਾਨ? ਮੇਰਾ ਕਿਹੜਾ ਮਹਿਮਾਨ ਆਇਆ ਏ? ਤੇਰੇ ਪਿਤਾ ਜੀ ਹੋਣਗੇ ਕੰਮੀ, ਕੋਲੋਂ ਇੱਕ ਜਣੀ ਨੇ ਆਖਿਆ। ਨਹੀਂ ਬੀਬੀ, ਇਹ ਤਾਂ ਕੋਈ ਜਵਾਨ ਜਿਹਾ ਏ, ਦਾਸੀ ਨੇ ਆਖਿਆ। ਪਿੰਡ ਦਾ ਹੀ ਕੋਈ ਬੰਦਾ ਏ? ਕੰਮੀ ਨੇ ਪੁੱਛਿਆ। ਨਾ ਬੀਬੀ, ਸ਼ਹਿਰ ਦਾ ਏ, ਹੱਥ ਵਿੱਚ ਸੂਟਕੇਸ ਵੀ ਏ, ਦਾਸੀ ਨੇ ਫੇਰ ਆਖਿਆ। ਐ ਲੈ ਫੜ, ਇੱਕ ਛੱਲੀ ਲੈ ਜਾ, ਕਹੁ ਸੂ ਬਾਹਰ ਬਹਿ ਕੇ ਛੱਲੀ ਖਾਵੇ, ਹੁਣੇ ਆਉਂਦੀ ਏ ਕਮਲ ਬੀਬੀ। ਇੱਕ ਜਣੀ ਨੇ ਕੋਲਿਆਂ ਉੱਤੋਂ ਛੱਲੀ ਚੁੱਕ ਕੇ ਹੱਥ ਨਾਲ ਉਹਦੀ ਸਵਾਹ ਲਾਹੀ ਤੇ ਸਾਰੀਆਂ ਜਣੀਆਂ ਦਾ ਹਾਸਾ ਨਿਕਲ ਗਿਆ। ਜਿਹੜਾ ਵੀ ਹੈ, ਉਹਨੂੰ ਮਹਿਮਾਨ ਘਰ ਵਿੱਚ ਲੈ ਜਾ, ਮੈਂ ਹੁਣੇ ਆਉਂਦੀ ਆਂ, ਕੰਮੀ ਨੇ ਆਖਿਆ। ਸਕੂਲ ਦੇ ਹੋਸਟਲ ਦੇ ਨਾਲ ਲੱਗਦਾ ਇੱਕ ਮਹਿਮਾਨ ਘਰ ਵੀ ਸੀ। ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਛੱਡਣ ਜਾਂ ਲੈਣ ਆਉਂਦੇ ਸਨ, ਉਹਨਾਂ ਨੂੰ ਇੱਕ ਰਾਤ ਇਸ ਪਿੰਡ ਜ਼ਰੂਰ ਰਹਿਣਾ ਪੈਂਦਾ ਸੀ, ਕਿਉਂਕਿ ਤਰਕਾਲਾਂ ਨੂੰ ਵਾਪਸੀ ਵਾਸਤੇ ਇੱਥੋਂ ਗੱਡੀ ਨਹੀਂ ਸੀ ਮਿਲਦੀ। ਸਟਾਫ ਕੁੜੀਆਂ ਦਾ ਵੀ ਜਦੋਂ ਕੋਈ ਰਿਸ਼ਤੇਦਾਰ ਆਉਂਦਾ, ਇਸੇ ਮਹਿਮਾਨ ਘਰ ਵਿੱਚ ਠਹਿਰਦਾ ਸੀ। ਮੈਨੂੰ ਭਲਾ ਕੌਣ ਮਿਲਣ ਆ ਗਿਆ? ਕੰਮੀ ਨੇ ਆਪਣੀ ਛੱਲੀ ਨਾਲੋਂ ਕੁਝ ਦਾਣੇ ਭੋਰ ਕੇ ਬਾਕੀ ਦੀ ਰਹਿੰਦੀ ਆਪਣੀ ਇੱਕ ਸਾਥਣ ਨੂੰ ਫੜਾ ਦਿੱਤੀ। ਚੱਲ ਵੇਖ ਲਈਂ ਨਾ ਜਾ ਕੇ, ਛੱਲੀ ਦੇ ਸੁਆਦ ਨਾਲ ਖਾ ਲੈ, ਲੂਣ ਲਾ ਦਿਆਂ ਥੋੜ੍ਹਾ ਜਿਹਾ? ਤੇ ਉਹਨੇ ਕੰਮੀ ਨੂੰ ਛੱਲੀ ਮੁੜ ਕੇ ਫੜਾ ਦਿੱਤੀ। ਕੁਝ ਚਿਰ ਪਿੱਛੋਂ ਕੰਮੀ ਜਦੋਂ ਮਹਿਮਾਨ ਘਰ ਵਿੱਚ ਆਈ, ਸਾਹਮਣੇ ਸਤਪਾਲ ਬੈਠਾ ਹੋਇਆ ਸੀ। ਤੁਸੀਂ? ਬੜੇ ਵਰ੍ਹਿਆਂ ਪਿੱਛੋਂ ਕੰਮੀ ਨੇ ਸਤਪਾਲ ਨੂੰ ਵੇਖਿਆ ਸੀ, ਪਰ ਉਹਨੂੰ ਪਛਾਣਨ ਵਿੱਚ ਔਖ ਨਾ ਹੋਇਆ। ਸਤਪਾਲ ਨੇ ਕੋਈ ਜਵਾਬ ਨਾ ਦਿੱਤਾ, ਸਿਰਫ਼ ਕੰਮੀ ਵੱਲ ਵੇਖਿਆ। ਉਹਦੀ ਨਜ਼ਰ ਜਿਵੇਂ ਕੰਮੀ ਦਾ ਨਾਂ ਲੈ ਕੇ ਕੰਮੀ ਨੂੰ ਬੁਲਾਉਂਦੀ ਪਈ ਸੀ। ਇਸ ਚੁੱਪ ਆਵਾਜ਼ ਵਿੱਚ ਜਿਵੇਂ ਇੱਕ ਰਿਸ਼ਤੇ ਦਾ ਦਾਅਵਾ ਸੀ, ਇੱਕ ਮਰਦਾਨਾ ਹੱਕ ਸੀ। ਕੰਮੀ ਨੂੰ ਜਾਪਿਆ ਹੁਣੇ ਉਹਦੇ ਅੰਦਰੋਂ ਕੁਝ ਬਾਗੀ ਹੋ ਜਾਵੇਗਾ। ਉਹ ਸਤਪਾਲ ਨਾਂ ਦੇ ਇਸ ਬੰਦੇ ਨਾਲ ਖੌਰੀ ਹੋ ਜਾਵੇਗੀ।
ਉਹ ਖੌਰੇ-ਖੌਰੇ ਕੀ ਕਹਿ ਬਹੇਗੀ। ਤੇ ਕੰਮੀ ਨੇ ਸਤਪਾਲ ਦੇ ਮੂੰਹ ਵੱਲ ਵੇਖਿਆ। ਉਹਦੇ ਮੂੰਹੋਂ ਕੋਈ ਖੌਰਾ ਬੋਲ ਨਾ ਨਿਕਲਿਆ। ਉਹਦੇ ਅੰਦਰ ਕੁਝ ਵੀ ਬਾਗੀ ਨਾ ਹੋਇਆ। ਹੈਰਾਨ ਜਿਹੀ ਹੋ ਕੇ ਕੰਮੀ ਨੇ ਸਿਰ ਨੀਵਾਂ ਪਾ ਲਿਆ। ਜੇ ਬੇਗਾਨਗੀ ਨਹੀਂ ਤਾਂ ਅਪਣੱਤ ਹੀ ਸਹੀ, ਕੰਮੀ ਨੇ ਆਪਣੇ ਆਪ ਨੂੰ ਆਖਿਆ ਤੇ ਫੇਰ ਇੱਕ ਵਾਰ ਅੱਖੀਆਂ ਚੁੱਕ ਕੇ ਸਤਪਾਲ ਦੇ ਮੂੰਹ ਵੱਲ ਵੇਖਿਆ। ਕੰਮੀ ਦੇ ਅੰਦਰੋਂ ਕੁਝ ਨਾ ਉਮਲਿਆ, ਕੋਈ ਹਰਫ ਉਹਦੇ ਹੋਠਾਂ ਵਿੱਚੋਂ ਨਾ ਨਿਕਲਿਆ। ਕੰਮੀ ਨੇ ਫੇਰ ਹੈਰਾਨ ਹੋ ਕੇ ਸਿਰ ਨੀਵਾਂ ਪਾ ਲਿਆ। ਨਾ ਬੇਗਾਨਗੀ, ਨਾ ਅਪਣੱਤ, ਇਹ ਮੇਰਾ ਮਨ ਕਿਹੋ ਜਿਹਾ ਏ? ਕੰਮੀ ਨੇ ਆਪਣੇ ਆਪ ਨੂੰ ਆਖਿਆ। ਆਉਣ ਤੋਂ ਪਹਿਲਾਂ ਮੈਨੂੰ ਖ਼ਤ ਲਿਖਣਾ ਚਾਹੀਦਾ ਸੀ, ਪਰ ਸਤਪਾਲ ਨੇ ਆਖਿਆ। ਕੋਈ ਗੱਲ ਨਹੀਂ, ਕੰਮੀ ਨੇ ਸਤਪਾਲ ਨੂੰ ਬਹੁਤੀ ਝਿਜਕ ਤੋਂ ਬਚਾ ਲਿਆ ਤੇ ਫੇਰ ਆਖਿਆ, ਚਾਹ ਭਿਜਵਾ ਦਿਆਂ? ਸਫ਼ਰ ਦਾ ਥਕੇਵਾਂ ਹੋਵੇਗਾ। ਕੰਮੀ ਨੇ ਚਾਹ ਭਿਜਵਾਈ। ਸਤਪਾਲ ਨੇ ਚਾਹ ਪੀਤੀ, ਕੋਈ ਦੋ ਘੰਟੇ ਆਰਾਮ ਕੀਤਾ। ਸ਼ਾਮ ਨੂੰ ਛੇ ਵਜੇ ਜਦੋਂ ਕੰਮੀ ਮੁੜ ਕੇ ਸਤਪਾਲ ਕੋਲ ਆਈ, ਇਹ ਤੁਹਾਡਾ ਸਕੂਲ ਬੜਾ ਹੀ ਸੋਹਣਾ ਏ, ਸਤਪਾਲ ਨੇ ਆਖਿਆ। ਤੁਸਾਂ ਅੰਦਰਲੇ ਕਮਰੇ ਵੇਖੇ ਨੇ? ਨਹੀਂ, ਮੈਂ ਅੰਦਰ ਤਾਂ ਨਹੀਂ ਗਿਆ, ਪਰ ਬਾਹਰੋਂ ਹੀ ਦਿਸਦਾ ਪਿਆ ਏ ਇਹ ਸਾਰਾ ਆਲਾ-ਦੁਆਲਾ। ਸਫ਼ਰ ਜ਼ਰੂਰ ਲੰਬਾ ਏ, ਸਟੇਸ਼ਨ ਤੋਂ ਉਤਰ ਕੇ ਇੱਥੇ ਪਹੁੰਚਣਾ ਵੀ ਜ਼ਰਾ ਔਖਾ ਏ, ਪਰ ਇੱਥੇ ਆਣ ਕੇ ਪੜ੍ਹਾਈ ਤੇ ਹੋਸਟਲ ਦਾ ਇੰਤਜ਼ਾਮ ਵੀ ਬੜਾ ਚੰਗਾ ਏ। ਤੁਸੀਂ ਮਾਂ, ਮੇਰਾ ਮਤਲਬ ਏ ਪ੍ਰਿੰਸੀਪਲ ਨੂੰ ਮਿਲੇ ਓ? ਪ੍ਰਿੰਸੀਪਲ ਨੂੰ ਉਦੋਂ ਮਿਲਾਂਗਾ ਜਦੋਂ ਇੱਥੇ ਕਿਸੇ ਨੂੰ ਦਾਖ਼ਲ ਕਰਵਾਉਣ ਆਵਾਂਗਾ, ਸਤਪਾਲ ਹੱਸ ਪਿਆ। ਨਹੀਂ, ਮੇਰਾ ਮਤਲਬ ਸੀ ਸਾਡੀ ਪ੍ਰਿੰਸੀਪਲ। ਉਹ ਬਹੁਤ ਚੰਗੇ ਨੇ। ਕੰਮੀ ਨੂੰ ਵੀ ਹਾਸਾ ਆ ਗਿਆ। ਉਹਨਾਂ ਦਾ ਸਟਾਫ਼ ਚੰਗਾ ਏ, ਉਹ ਵੀ ਜ਼ਰੂਰ ਚੰਗੇ ਹੋਣਗੇ, ਸਤਪਾਲ ਨੇ ਉਸੇ ਹੱਸਦੇ ਅੰਦਾਜ਼ ਵਿੱਚ ਆਖਿਆ। ਸਟਾਫ਼ ਦਾ ਪਤਾ ਇੰਨੀ ਛੇਤੀ ਲੱਗ ਗਿਆ? ਸਾਰੇ ਸਟਾਫ਼ ਦਾ ਤਾਂ ਨਹੀਂ, ਪਰ ਇੱਕ ਬੰਦੇ ਦਾ, ਸਤਪਾਲ ਨੇ ਅੱਗੇ ਤੋਂ ਬਹੁਤੀ ਅਪਣੱਤ ਨਾਲ ਕਿਹਾ। ਕੰਮੀ ਕੁਝ ਚਿਰ ਚੁੱਪ ਰਹੀ, ਫੇਰ ਆਖਣ ਲੱਗੀ, ਚਲੋ ਤੁਹਾਨੂੰ ਪ੍ਰਿੰਸੀਪਲ ਨਾਲ ਮਿਲਾਵਾਂ। ਚੱਲੋ। ਪ੍ਰਿੰਸੀਪਲ ਦੀ ਕਾਟੇਜ ਬੜੀ ਨਿਵੇਕਲੀ ਥਾਂ ਉੱਤੇ ਸੀ। ਮਹਿਮਾਨ ਘਰ ਤੋਂ ਨਿਕਲ ਕੇ ਸਾਰੀ ਸਕੂਲ ਇਮਾਰਤ ਤੇ ਸਟਾਫ਼ ਕੁਆਟਰਾਂ ਨੂੰ ਲੰਘਦਿਆਂ ਕੋਈ ਇੱਕ ਖੇਤ ਦੀ ਵਾਟ ਹੋਰ ਲੰਘਣੀ ਪੈਂਦੀ ਸੀ। ਹੌਲੀ-ਹੌਲੀ ਤੁਰਦਿਆਂ ਸਕੂਲ ਦੀਆਂ, ਪਿੰਡ ਦੀਆਂ, ਮੌਸਮ ਦੀਆਂ ਨਿੱਕੀਆਂ-ਨਿੱਕੀਆਂ ਗੱਲਾਂ ਕਰਦਿਆਂ ਸਤਪਾਲ ਨੇ ਅਚਾਨਕ ਪੁੱਛਿਆ, ਪ੍ਰਿੰਸੀਪਲ ਨਾਲ ਮੈਨੂੰ ਕੀ ਆਖ ਕੇ ਮਿਲਾਓਗੇ? ਕੀ ਮਤਲਬ? ਕੰਮੀ ਕੁਝ ਤ੍ਰਹਿ ਗਈ। ਮੇਰਾ ਮਤਲਬ ਏ, ਕੀ ਆਖੋਗੇ, ਇਹ ਕੌਣ ਏ? ਸਤਪਾਲ ਦੇ ਸਵਾਲ ਵਿੱਚ ਇੱਕ ਸ਼ੋਖੀ ਸੀ। ਤੁਹਾਡਾ ਨਾਂ ਮੈਨੂੰ ਆਉਂਦਾ ਏ, ਕੰਮੀ ਨੇ ਉਸ ਸ਼ੋਖ ਜਿਹੇ ਸਵਾਲ ਦਾ ਬੜਾ ਸਾਦਾ ਜਵਾਬ ਦਿੱਤਾ। ਤੇ ਬੱਸ ਨਾਂ ਨਾਲ ਹੀ ਚੱਲ ਜਾਏਗਾ? ਸਤਪਾਲ ਨੇ ਉਸ ਸਵਾਲ ਨੂੰ ਮੁੱਕਣ ਨਾ ਦਿੱਤਾ। ਹਾਂ, ਕੰਮੀ ਨੇ ਸਿਰਫ਼ ਇੰਨਾ ਆਖਿਆ। ਉਹ ਮੇਰਾ ਨਾਂ ਅੱਗੇ ਜਾਣਦੇ ਨੇ? ਸਤਪਾਲ ਨੇ ਜ਼ਰਾ ਠਹਿਰ ਕੇ ਫੇਰ ਉਸੇ ਸਵਾਲ ਦੀ ਇੱਕ ਕੰਨੀ ਫੜ ਲਈ। ਸ਼ਾਇਦ। ਕਿਸ ਤਰ੍ਹਾਂ? ਇੱਥੇ ਆਣ ਕੇ ਕੰਮੀ ਚੁੱਪ ਹੋ ਗਈ। ਪਿਤਾ ਜੀ ਨੇ ਸ਼ਾਇਦ ਉਹਨਾਂ ਨੂੰ ਕੋਈ ਖ਼ਤ ਲਿਖਿਆ ਸੀ, ਸਤਪਾਲ ਨੇ ਆਪ ਹੀ ਆਖਿਆ। ਕੰਮੀ ਨੇ ਫੇਰ ਵੀ ਕੁਝ ਨਾ ਕਿਹਾ। ਉਹਨਾਂ ਨੇ ਪਿਤਾ ਜੀ ਨੂੰ ਜਵਾਬ ਵੀ ਦਿੱਤਾ ਸੀ, ਸਤਪਾਲ ਨੇ ਹੀ ਫੇਰ ਆਖਿਆ। ਕੰਮੀ ਨੇ ਅਜੇ ਵੀ ਆਖਿਆ ਕੁਝ ਨਾ, ਪਰ ਇੱਕ ਵਾਰ ਸਤਪਾਲ ਦੇ ਮੂੰਹ ਵੱਲ ਵੇਖਿਆ। ਤੁਸਾਂ ਪਿਤਾ ਜੀ ਨੂੰ ਉਹਨਾਂ ਦੇ ਖ਼ਤ ਦਾ ਜਵਾਬ ਨਹੀਂ ਦਿੱਤਾ?
ਹੁਣ ਕੰਮੀ ਨੂੰ ਗੱਲ ਕਰਨੀ ਪਈ। ਆਖਣ ਲੱਗੀ, ਮੈਂ ਮੈਂ ਲਿਖਣਾ ਸੀ ਉਹਨਾਂ ਨੂੰ ਖ਼ਤ, ਉਂਝ ਹੀ ਦੇਰ ਹੋ ਗਈ। ਉਹ ਇੱਥੇ ਆਉਣ ਲੱਗੇ ਸਨ। ਉਹ ਕਿਉਂ? ਆਪਣੇ ਖ਼ਤ ਦਾ ਜਵਾਬ ਲੈਣ ਲਈ। ਮੈਂ ਉਹਨਾਂ ਨੂੰ ਆਖਿਆ ਤੁਸੀਂ ਨਾ ਜਾਓ, ਮੈਂ ਜਾ ਕੇ ਖ਼ਤ ਦਾ ਜਵਾਬ ਲੈ ਆਉਨਾ ਵਾਂ। ਤੇ ਫੇਰ ਸਤਪਾਲ ਤੁਰਦਾ ਤੁਰਦਾ ਖਲੋ ਗਿਆ। ਕੰਮੀ ਨੂੰ ਵੀ ਖਲੋਣਾ ਪਿਆ। ਉਹ ਮੁਸਕਰਾਈ, ਤਾਂ ਤੁਸੀਂ ਚਿੱਠੀ ਰਸਾਣ ਦਾ ਕੰਮ ਕਰੋਗੇ? ਹਾਂ। ਪਹਿਲੋਂ ਸਤਪਾਲ ਨੇ ਸਿਰਫ਼ ਇੰਨਾ ਹੀ ਆਖਿਆ, ਫੇਰ ਅੱਗੋਂ ਆਖ ਦਿੱਤਾ, ਉਹ ਵੀ ਚਿੱਠੀ ਤਾਂ ਚਿੱਠੀ ਰਸਾਣ ਹੀ ਲਿਜਾਂਦਾ ਏ, ਜਿਹਦੇ ਵਿੱਚ ਉਹਦੀ ਆਪਣੀ ਕਿਸਮਤ ਲਿਖੀ ਹੋਈ ਹੁੰਦੀ ਏ। ਕੰਮੀ ਨੇ ਸਿਰ ਨੀਵਾਂ ਪਾ ਲਿਆ। ਆਓ ਚੱਲੀਏ, ਕੰਮੀ ਨੇ ਹੌਲੀ ਜਿਹੀ ਆਖਿਆ। ਨਹੀਂ, ਤੇ ਸਤਪਾਲ ਨੇ ਪੋਲੀ ਜਿਹੀ ਕੰਮੀ ਦਾ ਹੱਥ ਫੜ ਲਿਆ। ਪਹਿਲੋਂ ਉਸ ਖ਼ਤ ਦਾ ਜਵਾਬ ਸੁਣ ਲਵਾਂ। ਕੰਮੀ ਨੇ ਹੱਥ ਛੁਡਾਇਆ ਨਾ, ਪਰ ਆਖਿਆ, ਚਿੱਠੀ ਰਸਾਣ ਕਿਸੇ ਦਾ ਖ਼ਤ ਰਾਹ ਵਿੱਚ ਹੀ ਪੜ੍ਹ ਲੈਂਦੇ ਨੇ? ਹਾਂ, ਜਿਨ੍ਹਾਂ ਖ਼ਤਾਂ ਵਿੱਚ ਉਹਨਾਂ ਦੀ ਕਿਸਮਤ ਲਿਖੀ ਹੋਈ ਹੋਵੇ। ਕੰਮੀ ਦਾ ਹੱਥ ਅਜੇ ਵੀ ਸਤਪਾਲ ਦੇ ਹੱਥ ਵਿੱਚ ਸੀ। ਜਿਹੜੀ ਹੈਰਾਨੀ ਕੰਮੀ ਨੂੰ ਦੁਪਹਿਰਾਂ ਵੇਲੇ ਹੋਈ ਸੀ, ਉਹੀ ਹੈਰਾਨੀ ਉਸ ਨੂੰ ਹੁਣ ਤਰਕਾਲਾਂ ਵੇਲੇ ਹੋਈ। ਉਹਨੇ ਸਤਪਾਲ ਦੇ ਮੂੰਹ ਵੱਲ ਵੇਖਿਆ, ਨਾ ਉਹਦੇ ਅੰਦਰ ਕੋਈ ਬੇਗਾਨਗੀ ਆਈ, ਨਾ ਕੋਈ ਅਪਣੱਤ। ਤੇ ਉਹਨੇ ਮੂੰਹ ਨੀਵਾਂ ਕਰਕੇ ਇੱਕ ਮਾੜਾ ਜਿਹਾ ਹੌਂਕਾ ਲਿਆ। ਕਮਲ, ਤੂੰ ਖੁਸ਼ ਨਹੀਂ? ਸਤਪਾਲ ਨੇ ਇਸ ਪਤਲੇ-ਪਤਲੇ ਹਨੇਰੇ ਵਿੱਚ ਕੰਮੀ ਦਾ ਹੌਂਕਾ ਵੇਖ ਲਿਆ ਸੀ। ਕੰਮੀ ਨੂੰ ਆਪਣੀ ਉਦਾਸੀ ਉਸ ਲਫ਼ਜ਼ ਵਾਂਗ ਜਾਪੀ ਜਿਹਦੇ ਉਹਨੂੰ ਮਾਅਨੇ ਨਾ ਆਉਂਦੇ ਹੋਣ, ਇਸ ਲਈ ਉਹ ਸ਼ਰਮਿੰਦੀ ਜਿਹੀ ਹੁੰਦੀ ਮੁਸਕਰਾ ਪਈ। ਨਹੀਂ, ਮੈਂ ਉਦਾਸ ਤੇ ਨਹੀਂ। ਮੈਨੂੰ ਪਤਾ ਏ ਅਜੇ ਮੇਰੀ ਨੌਕਰੀ ਕੋਈ ਬਹੁਤੀ ਚੰਗੀ ਨਹੀਂ। ਇਹ ਗੱਲ ਨਹੀਂ, ਕੰਮੀ ਨੇ ਛੇਤੀ ਨਾਲ ਆਖਿਆ। ਸਿਰਫ਼ ਇਹ ਥਾਂ ਮੈਨੂੰ ਬੜੀ ਚੰਗੀ ਲੱਗਦੀ ਏ। ਤੇ ਕੰਮੀ ਨੇ ਖੇਤਾਂ ਦੇ ਪਾਰਲੇ ਸਿਰੇ ਉੱਚੇ ਪਹਾੜਾਂ ਵੱਲ ਤੱਕਿਆ ਤੇ ਫਿਰ ਮਨ ਦੀ ਸਾਰੀ ਉਦਾਸੀ ਨੂੰ ਇੱਕ ਮੁਸਕਰਾਹਟ ਦੇ ਕੌਲ ਵਿੱਚ ਪਾ ਕੇ ਘੁੱਟ-ਘੁੱਟ ਪੀਣ ਲੱਗ ਪਈ। ਆਖਰ ਪਹਾੜੀ ਗੀਤਾਂ ਦੀ ਰੁਣਝੁਣ ਵਿੱਚ ਕੰਮੀ ਤੇ ਪਾਲ ਦਾ ਵਿਆਹ ਹੋ ਗਿਆ। ਪਹਿਲਾਂ ਇਹ ਗੱਲ ਨਾ ਕੰਮੀ ਦੇ ਪਿਤਾ ਨੂੰ ਮਨਜ਼ੂਰ ਸੀ ਤੇ ਨਾ ਪਾਲ ਦੇ ਪਿਤਾ ਨੂੰ। ਪਾਲ ਦਾ ਪਿਓ ਆਪਣੇ ਪਿੰਡੋਂ ਚੰਗੀ ਵੱਡੀ ਜੰਝ ਲਿਆਉਣੀ ਚਾਹੁੰਦਾ ਸੀ ਤੇ ਇੰਨੀ ਵੱਡੀ ਜੰਝ ਦਾ ਇੰਨੀ ਦੂਰ, ਉਹ ਵੀ ਇੰਨੇ ਪਸਿੱਤੇ ਪਿੰਡ ਵਿੱਚ ਸਵਾਗਤ ਸੌਖਾ ਨਹੀਂ ਸੀ। ਤੇ ਕੰਮੀ ਦੇ ਪਿਤਾ ਦਾ ਉਜ਼ਰ ਸੀ, ਲੋਕ ਕੀ ਆਖਣਗੇ, ਆਪਣਾ ਸ਼ਹਿਰ ਛੱਡ ਕੇ, ਚੰਗਾ ਭਲਾ ਆਪਣਾ ਘਰ ਛੱਡ ਕੇ ਚੋਰੀ ਛਿਪੇ ਕਿਸੇ ਪਿੰਡ ਵਿੱਚ ਜਾ ਕੇ ਵਿਆਹ ਕਰ ਛੱਡਿਆ, ਖੌਰੇ ਵਿੱਚੋਂ ਕੀ ਗੱਲ ਸੀ। ਪਰ ਕੰਮੀ ਦੇ ਮਨ ਵਿੱਚ ਇੱਕ ਚੀਸ ਪੈਂਦੀ ਸੀ, ਮੇਰੇ ਪਿਓ ਦਾ ਜਿਹੜਾ ਘਰ ਮੇਰੀ ਮਾਂ ਦੀ ਠਾਹਰ ਨਾ ਬਣ ਸਕਿਆ, ਉਹ ਘਰ ਮੇਰਾ ਕਾਜ ਆਰੰਭੇਗਾ। ਮੇਰੀ ਮਾਂ ਅਣਆਈ ਮੌਤੇ ਮਰ ਗਈ, ਆਈ ਮੌਤੇ ਤਾਂ ਸਭ ਕੋਈ ਮਰਦਾ ਹੈ। ਜਿਹੜੇ ਘਰੋਂ ਮੇਰੀ ਮਾਂ ਦੀ ਅਰਥੀ ਨਿਕਲੀ, ਕੀ ਉਸ ਘਰੋਂ ਮੇਰੀ ਡੋਲੀ ਨਿਕਲੇਗੀ? ਜਿਸ ਦਿਨ ਕੰਮੀ ਦੀ ਮਾਂ ਮੋਈ ਸੀ, ਕੰਮੀ ਨੂੰ ਉਸ ਘਰ ਦੀ ਇੱਕ ਇੱਕ ਇੱਟ ਆਪਣੇ ਪਿੰਡੇ ਵਿੱਚ ਚੁਭਣ ਲੱਗ ਪਈ ਸੀ। ਮਸਾਂ ਅਜੇ ਮਾਂ ਦਾ ਤੇਰ੍ਹਵਾਂ ਹੋਇਆ ਸੀ ਜਦੋਂ ਉਹ ਘਰ ਛੱਡ ਕੇ ਹੋਸਟਲ ਵਿੱਚ ਰਹਿਣ ਲੱਗ ਪਈ ਸੀ। ਕੰਮੀ ਦੇ ਮਨ ਦੀ ਇਹ ਪੀੜ ਉਹਦੀ ਪ੍ਰਿੰਸੀਪਲ ਮਾਂ ਤੋਂ ਬਿਨਾਂ ਹੋਰ ਕੋਈ ਨਹੀਂ ਸੀ ਜਾਣਦਾ। ਇਸ ਲਈ ਉਸਨੇ ਕੰਮੀ ਦੇ ਇਸ ਦੁੱਖ ਨੂੰ ਓਹਲਾ ਦਿੱਤਾ। ਪਾਲ ਨੂੰ ਕੋਲ ਬਿਠਾ ਕੇ ਬੜੇ ਪਿਆਰ ਨਾਲ ਆਖਿਆ, ਕੰਮੀ ਮੇਰੇ ਢਿੱਡ ਦੀ ਜਾਈ ਹੋਈ ਨਹੀਂ, ਪਰ ਕੰਮੀ ਮੇਰੀ ਆਤਮਾ ਦੀ ਧੀ ਏ। ਇਹ ਮੇਰਾ ਘਰ ਉਸੇ ਦਾ ਘਰ ਏ। ਮੇਰਾ ਜੀਅ ਕਰਦਾ ਏ ਕੰਮੀ ਦੀ ਡੋਲੀ ਮੇਰੇ ਘਰੋਂ ਜਾਏ। ਤੁਹਾਨੂੰ ਲੋਕਾਂ ਨੂੰ ਕੁਝ ਔਖ ਤਾਂ ਹੋਵੇਗਾ, ਪਰ ਜੇ ਤੁਸੀਂ ਇਸ ਰਸਮ ਨੂੰ ਸੌਖਿਆ ਕਰ ਦਿਓ। ਪਾਲ ਨੇ ਆਪਣੇ ਪਿਤਾ ਨੂੰ ਵੀ ਤੇ ਕੰਮੀ ਦੇ ਪਿਤਾ ਨੂੰ ਵੀ ਮਨਾਉਣ ਦੀ ਹਾਮੀ ਭਰੀ। ਬਹੁਤੇ ਦਿਨਾਂ ਦੀ ਵਿੱਥ ਨਾ ਪਈ, ਕੰਮੀ ਨੇ ਪਠਾਨਕੋਟ ਜਾ ਕੇ ਆਪਣੀ ਲੋੜ ਦੀਆਂ ਕੁਝ ਚੀਜ਼ਾਂ ਖਰੀਦ ਲਈਆਂ। ਪਾਲ ਨੇ ਪਿਤਾ ਨੂੰ ਮਨਾ ਲਿਆ ਕਿ ਤੁਸੀਂ ਜੰਝ ਦੇ ਲੋਕ ਸਿਰਫ਼ ਸੱਤ ਜਣੇ ਹੋਵੋਗੇ ਤੇ ਜਿਹੜਾ ਦਿਨ ਪੱਕਾ ਕੀਤਾ, ਕੰਮੀ ਦਾ ਪਿਤਾ ਉਸ ਤੋਂ ਕੁਝ ਦਿਨ ਅਗੇਤਰਾ ਉੱਥੇ ਆ ਗਿਆ ਤੇ ਪਹਾੜੀ ਗੀਤਾਂ ਦੀ ਤਾਜ਼ੀ ਰੁਣਝੁਣ ਵਿੱਚ ਕੰਮੀ ਤੇ ਪਾਲ ਦਾ ਵਿਆਹ ਹੋ ਗਿਆ। ਨਿੱਕੀਆਂ ਨਿੱਕੀਆਂ ਰੀਤਾਂ, ਨਿੱਕੀਆਂ ਨਿੱਕੀਆਂ ਰਸਮਾਂ ਕੁਝ ਕੰਮੀ ਦੇ ਪਿਤਾ ਨੇ ਸੁਝਾਈਆਂ, ਕੁਝ ਪਾਲ ਦੇ ਪਿਤਾ ਨੇ ਤੇ ਉਹਨਾਂ ਵਿੱਚ ਕੁਝ ਉਸ ਪਿੰਡ ਦੀਆਂ ਹਮਸਾਈਆਂ ਪਹਾੜਨਾਂ ਨੇ ਆਪਣੀਆਂ ਵੀ ਰਲਾ ਦਿੱਤੀਆਂ। ਕੰਮੀ ਸਭ ਕੁਝ ਵੇਖਦੀ ਰਹੀ, ਇੰਜ ਜਿਵੇਂ ਪੁਤਲੀਆਂ ਦਾ ਤਮਾਸ਼ਾ ਵੇਖਦੀ ਹੋਵੇ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।